ਵਾਹ ਗੁਰੂ ਤੇਗ ਬਹਾਦਰ ਹਿੰਦੀ ਚਾਦਰ ਸ਼ਾਂਤੀ ਪੰਜਾਬ ਪ੍ਰੇਮ ਦੇ ਸਾਗਰ ਕੀਤਾ ਸਿੱਖੀ ਸਿਧਕ ਉਜਾਗਰ ਹੋਇਆ ਧਰਮ ਦਾ ਜਦੋਂ ਨਿਰਾਦਰ ਜ਼ਾਲਿਮ ਮੌਰੰਗ ਜ਼ੈਬ ਨੇ ਹਿੰਦੂਆਂ ਦੇ ਜੰਜੂ ਲਾ ਕੇ ਕਤਲੇਆਮ ਮਚਾ ਦਿੱਤਾ ਲਾਲ ਕਿਲੇ ਦੀਆਂ ਲਾਲ ਦੀਵਾਰਾਂ ਦਿਲ دہਲਾ ਦਿੱਤਾ ਚਾਂਦਨੀ ਚੌਕ ਦਿੱਲੀ ਵਿੱਚ ਕਾਜ਼ੀ ਹੁਕਮ ਸੁਣਾ ਦਿੱਤਾ ਸਿਰ ਧੜ ਤੋਂ ਕਰੋ ਅਲੱਗ ਜਦੋਂ ਇਹ ਫਤਵਾ ਨਾ ਦਿੱਤਾ ਉਸੇ ਵੇਲੇ ਸੀਸ ਗੁਰੂ ਨੇ ਪੇਟ ਚੜਾ ਦਿੱਤਾ ਕਸ਼ਮੀਰੀ ਪੰਡਤਾਂ ਨਾਲ ਕੀਤਾ वचन निबादत ਫੇਰ ਗੁਰੂ ਗੋਬਿੰਦ ਰਿਆ ਸਰਬੰਸ ਲੋਟਾ ਦਿੱਤਾ ਗੇਦੜੋ ਸ਼ੇਰ ਬਣਾ ਦਿੱਤਾ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪ ਜੀ ਦੀ ਆਪ ਜੀ ਦੇ ਪਰਿਵਾਰ ਦੀ ਆਪ ਜੀ ਦੇ ਸ਼ਹੀਦਾਂ ਮুরিਦਾਂ ਦੀ ਲਾਸਾਨੀ ਕੁਰਬਾਨੀ ਦਾ ਦੇਣਾ ਅਸੀਂ ਕੋਈ ਵੀ ਨਹੀਂ ਦੇ ਸਕਾਂਗੇ ਅਸੀਂ ਤੁਹਾਡੇ ਰਿਣੀ ਹਾਂ ਤੇ ਹਮੇਸ਼ਾ ਰਿਣੀ ਰਹਾਂਗੇ ਸਾਡੇ ਉੱਤੇ ਕਿਰਪਾ ਕਰਨੀ ਸਾਡੇ ਉੱਤੇ ਮਿਹਰ ਕਰਨੀ ਕਿਉਂਕਿ ਆਪ ਜੀ ਦੇ ਬਚਨੈ के जाओ तो प्रेम खेलर का चाओ सिर तर तली गली बोरी आओ सिर तर तली गली बोरी आओ सिर तर तली गली बोरियाओ वाहू जी का खालसा वाहेगुरू जी की फतेह